ਆਰ ਉਹਨਾਂ ਕਾ ਨਾ ਉਹਥੇ ਸੌਂਦੇ ਆ ਜਦਾਂ ਆਪਾਂ ਇਧਰ ਨਸੀਤਾ ਨਹੀਂ ਖੰਡੜ ਪਈਆਂ ਉਹਨਾਂ ਕਾ ਸੌਂਦੇ ਨਹੀਂ ਉਹਥੇ ਤੇ ਕੋ ਉਹ ਆਂਦੇ ਵੀ ਜਦੋਂ ਅਸੀਂ ਇੱਥੇ ਸੌਂ ਗਏ ਸਾਨੂੰ ਐਂ ਦੀਤਾ ਵਾ ਕਿ ਇੱਥੋਂ ਕੋੜੇ ਚੱਟ ਨਹੀਂ ਚੱਟਦੇ ਆਂਦੇ ਬਾਬਾ ਜੀ ਇੱਥੇ ਕੋਈ ਮੰਤਰ ਪੜੋ ਉਹਨੂੰ ਆਂਦੇ ਉਹਨੇ ਕਾ ਮੰਤਰ ਇਹੋ ਵੱਡਾ ਵਾ ਇਹ ਮਹਾਰਾ ਇਹਦਾ ਸਥਾਨ ਆ ਦੇ ਜਿਸ ਪਾਈ ਦਰ ਕੇ ਦੇ ਇੱਥੇ ਕਿਉਂ ਜਗਾਇਆ ਕਰੋ ਜੇ ਤੂੰ ਖਾਧੀ ਕਰਿਆ ਕਰੋ ਤੁਹਾਡੀ ਚੜਦੀ ਕਲਾ ਵੇ ਇੱਕ ਮਾਈ ਦਸੀ ਉਹਨਾਂ ਉਹ ਪਤਾ ਨਹੀਂ ਮਹਾਰਾਜ ਦਾ ਆਸਾਨ ਆ ਗੁਰੂ ਅਰਜਨ ਸਾਹਿਬ ਜੀ ਦਾ ਉਹਨਾਂ ਕਿਹਾ ਉਹ ਮਾਈ ਜੰਦੀ ਪਹਿਲਾਂ ਅਸੀਂ ਵੜੇ ਤੂੰ ਹੀ ਆਦਾਂ ਨੂੰ ਦੱਸ ਕੇ ਗਿਆ ਇਹ ਇੱਥੇ ਖਾਣ ਵਾਲਾ ਸੰਸਾਰ ਰੱਖਿਆ ਕਰੋ ਉਹਨੇ ਕਿਹਾ ਕਣਕ ਤੇ ਦਾਲ ਸਾਡੇ ਕੋਲ ਮੋਟੇ ਦੀ ਉਹਨੇ ਕਿਹਾ ਜਾ ਆ ਜਾਂ ਫੋਲਿਆ ਜੇ ਕੋ ਪਾ ਜਾਤਾ ਤੂੰ ਅੰਦੇ ਹੀ ਇੱਥੇ ਰੱਖ ਦੇ ਕਣਕ ਤੇ ਦਾਲ ਜਾਂ ਫੋੜੀ ਨਹੀਂ ਕੋਈ ਜਰਾ ਤੇ ਛਾੜ ਮਾਰਿਆ ਤਾਂ ਸਾਫ ਸਫਾਈ ਦੀ ਸੇਵਾ ਕਰਦੇ ਤਾਂ ਤੁਹਾਡੇ ਸਾਡੇ ਬਰਕਤ ਹੀ ਵਜਵੀ ਉਹ ਜਿੰਨਾ ਮਹਾਰਾਜ ਦੇ ਆਸਾਨ ਬਹੁਤ ਜਿਆਦੇ ਆ ਬਗਤਾਂ ਨੇ